ਦੇਖ ਸਕਦੇ ਹੋ ਇਸ ਸਮੇਂ ਬਿਲਕੁਲ ਤਸਵੀਰਾਂ ਵੀ ਯਾਦਗਾਰੀ ਖਿਚਵਾਈਆਂ ਜਾ ਰਹੀਆਂ, ਦਰਸ਼ਨ ਕਰ ਸਕਦੇ ਹੋ ਤੁਸੀਂ। ਤੇ ਸਾਰੇ ਬਹੁਤ ਮਨਭਾਵਨਾ ਸਥਾਨ ਦੇਖ ਸਕਦੇ ਹੋ ਤੁਸੀਂ। ਸਾਫ਼ ਹੈ ਜੀ ਮੌਸਮ ਬਿਲਕੁਲ, ਬਹੁਤੀ ਠੰਡ ਵੀ ਨਹੀਂ ਹੈ। ਤੇ ਸਾਰਾ ਜੇ ਤੁਸੀਂ ਦੇਖ ਰਹੇ ਹੋ ਇਹ ਸਥਾਨ ਦੇ ਉੱਪਰ ਜੋਤਾਂ ਉਤਰਦੀਆਂ, ਇਹ ਆਪ ਜੀ ਨੂੰ ਕੱਲ੍ਹ ਵੀ ਵਿਖਾਇਆ ਸੀਗਾ ਇਹ ਸਥਾਨ। ਤੇ ਬਿਲਕੁਲ ਇਹ ਦਸ ਮਹਾਵਿਦਿਆਵਾਂ ਦੀਆਂ ਜੋ ਮੂਰਤੀਆਂ ਇੱਥੇ ਸਥਾਪਿਤ ਨੇ। ਇਹ ਪਿਪਲੀ ਹੈ ਜਿੱਥੇ ਕਿ ਬਿਲਕੁਲ ਜਦੋਂ ਜੋਤਾਂ ਆਉਂਦੀਆਂ ਤਾਂ ਇਕੱਲੇ ਇਕੱਲੇ ਪੱਤੇ ਦੇ ਉੱਪਰ ਰੌਸ਼ਨੀ ਨਜ਼ਰ ਆਉਂਦੀ ਹੈ। ਤੇ ਇੱਥੇ ਹਵਨ ਕੁੰਡ ਦੇ ਵਿੱਚ ਹਵਨ ਕੀਤੇ ਜਾਂਦੇ ਆ। ਦੇਖ ਸਕਦੇ ਹੋ ਕਿ ਜੋ ਸਾਰੀ ਰਾਖ ਹੈ ਇੱਥੇ ਵਿੱਚ ਇਹਦੇ ਕੁਦਰਤੀ ਢੰਗ ਦੇ ਨਾਲ ਖਪਤ ਹੋ ਜਾਂਦੀ ਹੈ, ਕਿਤੇ ਬਾਹਰ ਬਹਾਈ ਨਹੀਂ ਜਾਂਦੀ ਜਾਂ ਹੋਰ। ਸਾਰਾ ਦੇਖ ਸਕਦੇ ਹੋ ਤੁਸੀਂ ਇਸ ਸਮੇਂ। ਇਸ ਸਮੇਂ ਸੰਗਤਾਂ ਪਹੁੰਚੀਆਂ ਹੋਈਆਂ ਦਰਬਾਰ ਦੇ ਵਿੱਚ ਤੇ ਮਹਾਮਾਈ ਦੇ ਭਵਨ ਦਾ ਸਾਹਮਣੇ ਦੇ ਦ੍ਰਿਸ਼ ਹੈ, ਦੇਖ ਸਕਦੇ ਹੋ ਤੁਸੀਂ ਸਾਰਾ। ਇਸ ਸਮੇਂ ਮੌਸਮ ਜਿਹੜਾ ਬੜਾ ਸ਼ਾਨਦਾਰ ਬਣਿਆ ਹੋਇਆ ਤੇ ਸੰਗਤਾਂ ਸੰਗਤਾਂ ਪਹੁੰਚ ਰਹੀਆਂ ਨੇ ਤੇ ਬਹੁਤ ਹੀ ਸ਼ਾਨਦਾਰ ਮੌਸਮ ਦੇਖ ਸਕਦੇ ਹੋ ਤੁਸੀਂ। ਬਿਲਕੁਲ ਆ ਫੜਾ ਦਿਓ, ਦੇਖ ਸਕਦੇ ਹੋ ਤੁਸੀਂ। ਤੇ ਮਾਤਾ ਦੇ ਅੰਦਰ ਦੇ ਇੱਥੇ ਤੱਕ ਅਸੀਂ ਆਪ ਨੂੰ ਦਰਸ਼ਨ ਕਰਾ ਸਕਦੇ ਹਾਂ। ਮਾਤਾ ਦੇ ਚਰਨ ਆਸ਼ੀਰਵਾਦ ਤੇ ਹਵਨ ਕੁੰਡ ਦੇ ਦਰਸ਼ਨ ਕਰਾ ਦਈਏ ਤੁਹਾਨੂੰ।
ਨਵੇਂ ਸਾਲ ਦੀਆਂ ਮੇਰੇ ਵੱਲੋਂ ਸਾਰਿਆਂ ਨੂੰ ਮੁਬਾਰਕਾਂ। ਅੱਜ ਨਵਾਂ ਸਾਲ ਦਾ ਪਹਿਲਾ ਦਿਨ ਹੈ, ਜਿਸ ਨੂੰ ਲੈ ਕੇ ਕੁਰਾਲੀ ਦੀ ਨਿਊ ਲੰਗਰ ਕਮੇਟੀ ਵੱਲੋਂ ਮਾਤਾ ਨੈਣਾ ਦੇਵੀ ਦੇ ਦਰਬਾਰ ਵਿਖੇ ਬ੍ਰੈਡ ਪਕੌੜੇ, ਚਾਹ ਪਕੌੜੇ, ਰੋਟੀ, ਕੜ੍ਹੀ ਚਾਵਲ ਤੇ ਗਰਮ ਗਰਮ ਚਾਹ ਦੇ ਲੰਗਰ ਲਗਾਏ ਗਏ ਹਨ। ਆਹ ਤੁਹਾਨੂੰ ਦਿਖਾਉਂਦੇ ਹਾਂ ਮਾਤਾ ਨੈਣਾ ਦੇਵੀ ਦਰਬਾਰ ਦੀਆਂ ਝਲਕੀਆਂ ਤੇ ਕੁਰਾਲੀ ਦੀ ਸੰਗਤ ਵੱਲੋਂ ਲਾਏ ਗਏ ਲੰਗਰ ਦੀਆਂ ਝਲਕੀਆਂ। ਕੀ ਕਹਿ ਰਹੇ ਨੇ ਲੋਕ, ਆਓ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਮਾਤਾ ਨੈਣਾ ਦੇਵੀ ਦੇ ਦਰਬਾਰ ਤੋਂ ਮੈਂ ਹਰੀਸ਼ ਬਟਲਾ।